ਆਪਣਾ ਪਰਮੇਸ਼ਰ ਬਹੁਤ ਮਹਾਨ ਆ। ਆਪਣਾ ਪਰਮੇਸ਼ਰ ਬਹੁਤ ਹਰ ਕੰਮ ਨੂੰ ਪੂਰਾ ਕਰਨ ਦੀ ਸਾਮਰਥ ਰੱਖਦਾ ਆ। ਮੇਰਾ ਪਰਮੇਸ਼ਰ, ਬੋਲੋ, ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ ਆਪਣੀ ਸਾਮਰਥ ਰੱਖਦਾ ਆ। ਮੇਰੇ ਪਤੀ ਨੂੰ ਬਚਾਉਣ ਦੀ ਸਾਮਰਥ ਰੱਖਦਾ ਆ। ਬੁੱਧ ਦੇਣ ਦੀ ਸਾਮਰਥ ਰੱਖਦਾ ਆ। ਸ਼ਕਤੀ ਦੇਣ ਦੀ ਸਾਮਰਥ ਰੱਖਦਾ ਆ। ਉਹਨੂੰ ਸਮਝਾਉਣ ਵਾਸਤੇ ਮੇਰਾ ਪਰਮੇਸ਼ਰ ਸਾਮਰਥ ਰੱਖਦਾ ਆ। ਮੇਰਾ ਪ੍ਰਭੂ ਉਹਨੂੰ ਜ਼ਰੂਰ ਬਦਲੇਗਾ। ਮੈਂ ਬਦਲ ਗਈ ਆ, ਮੇਰਾ ਪਰਮੇਸ਼ਰ ਬਦਲ ਦੇਗਾ। ਅਸੀਂ ਦੋਵੇਂ, ਸਾਡੇ ਬੱਚੇ, ਅਸੀਂ ਸਵਰਗ 'ਚ ਜਾਵਾਂਗੇ, ਅਸੀਂ ਸਵਰਗ 'ਚ ਜਾਵਾਂਗੇ। ਅਸੀਂ ਵਿਸ਼ਵਾਸ ਕਰਦੇ ਹਾਂ, ਮੈਂ ਵਿਸ਼ਵਾਸ ਕਰਦੀ ਹਾਂ, ਮੈਨੂੰ ਪ੍ਰਭੂ ਨੇ ਸਹਾਇਕਣ ਬਣਾਇਆ ਹੈ। ਮੈਂ ਸਹਾਇਤਾ ਬਣ ਕੇ ਮੈਂ ਖੜੀ ਰਵਾਂਗੀ, ਕਦੇ ਕਮਜ਼ੋਰ ਨਹੀਂ ਪਾਈ ਜਾਵਾਂਗੀ, ਕਦੇ ਕਮਜ਼ੋਰ ਨਹੀਂ ਪਾਈ ਜਾਵਾਂਗੀ। ਉਹਦੀ ਮਹਿਮਾ 'ਚ ਸਦਾ ਬਣੀ ਰਵਾਂਗੀ। ਮੇਰਾ ਪ੍ਰਭੂ, ਮੇਰਾ ਪ੍ਰਭੂ, ਮੇਰਾ ਪ੍ਰਭੂ ਮਹਾਨ ਆ। ਇਹ ਦੁਨੀਆ ਨੂੰ ਬਣਾਉਣ ਵਾਲਾ, ਇਹ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਕਰਤਾ ਧਰਤਾ ਮੇਰਾ ਪਰਮੇਸ਼ਰ, ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ ਮੇਰਾ ਮਹਾਨ, ਮੇਰੇ ਬੱਚਿਆਂ ਨੂੰ ਬਦਲ ਦੇਗਾ। ਬੋਲੋ ਬੋਲੋ, ਮੇਰੇ ਬੱਚਿਆਂ ਨੂੰ ਬਦਲ ਦੇਗਾ, ਮੇਰੇ ਪਰਿਵਾਰ ਨੂੰ ਬਦਲ ਦੇਗਾ, ਮੇਰੇ ਗੁਆਂਢ ਨੂੰ ਬਦਲ ਦੇਗਾ, ਮੇਰੇ ਸਾਰੇ ਇਲਾਕੇ ਨੂੰ ਬਦਲ ਦੇਗਾ, ਮੇਰੇ ਸਾਰੇ ਇਲਾਕੇ ਨੂੰ ਬਦਲ ਦੇਗਾ। ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ ਪੂਰੀ ਦੁਨੀਆ ਨੂੰ ਬਦਲ ਦੇਗਾ, ਪੂਰੀ ਦੁਨੀਆ ਨੂੰ ਬਦਲ ਦੇਗਾ। ਜਿਹੜਾ ਪੂਰੀ ਦੁਨੀਆ ਨੂੰ ਸਾਹ ਦਿੰਦਾ ਆ, ਪੂਰੀ ਦੁਨੀਆ ਨੂੰ ਸਾਹ ਦਿੰਦਾ ਆ, ਪੂਰੀ ਦੁਨੀਆ ਦੀ ਰਾਖੀ ਕਰਦਾ ਆ, ਪੂਰੀ ਦੁਨੀਆ ਦਾ ਰਾਖਾ, ਮੇਰੇ ਪਰਿਵਾਰ ਦਾ ਰਾਖਾ, ਮੇਰੇ ਬੱਚਿਆਂ ਦਾ ਰਾਖਾ, ਮੇਰੇ ਬੱਚਿਆਂ ਦਾ ਰਾਖਾ, ਮੇਰਾ ਰਾਖਾ, ਸਾਡੇ ਦਾਸਾਂ ਦਾ ਰਾਖਾ, ਉਹ ਸਭਨਾਂ ਦਾ ਰਾਖਾ, ਉਹ ਸਾਡੀ ਰਾਖੀ ਕਰੇਗਾ। ਮੈਂ ਵਿਸ਼ਵਾਸ ਕਰਦੀ ਹਾਂ, ਅੱਜ ਮੈਂ 100%, 110% ਅੱਜ ਮੈਂ ਪੂਰਾ ਵਿਸ਼ਵਾਸ ਕਰਦੀ ਹਾਂ।
ਮੇਰਾ ਵਿਸ਼ਵਾਸ ਮਰੇਗਾ ਨਹੀਂ। ਅੱਜ ਤੋਂ ਬਾਅਦ ਮੇਰਾ ਵਿਸ਼ਵਾਸ ਮਰੇਗਾ ਨਹੀਂ। ਮੇਰਾ ਵਿਸ਼ਵਾਸ ਜੀਵਤ ਰਹੇਗਾ। ਮੇਰਾ ਵਿਸ਼ਵਾਸ ਜ਼ਿੰਦਾ ਰਹੇਗਾ। ਜੋ ਮੈਂ ਮੰਗਾਂਗੀ, ਮੈਨੂੰ ਮਿਲ ਗਿਆ। ਜੋ ਮੈਂ ਮੰਗਾਂਗੀ, ਮੈਨੂੰ ਮਿਲ ਜਾਏਗਾ। ਜੋ ਮੈਂ ਮੰਗਾਂਗੀ, ਮੈਨੂੰ ਮਿਲ ਜਾਏਗਾ। ਜੋ ਮੈਂ ਮੰਗਾਂਗੀ, ਮੈਂ ਮਿਲ ਜਾਏਗਾ। ਮੈਂ ਪ੍ਰਭੂ ਦੀ ਕਿਰਪਾ ਦੇ ਦੁਆਰਾ ਇੱਕ ਸਹਾਇਕ ਦਾ ਪਿੱਲਰ ਬਣ ਕੇ ਖੜੀ ਰਵਾਂਗੀ। ਮੈਂ ਸਹਾਇਤਾ ਕਰਨ ਦਾ ਪਿੱਲਰ ਬਣ ਕੇ ਖੜੀ ਰਵਾਂਗੀ। ਮੈਨੂੰ ਕੋਈ ਹਿਲਾ ਨਹੀਂ ਸਕਦਾ। ਮੈਨੂੰ ਕੋਈ ਹਿਲਾ ਨਹੀਂ ਸਕਦਾ। ਮੈਨੂੰ ਕੋਈ ਹਿਲਾ ਨਹੀਂ ਸਕਦਾ। ਮੈਂ ਉਹਦੇ ਨਾਮ 'ਚ ਬਣੀ ਰਵਾਂਗੀ। ਮੈਂ ਉਹਦੇ ਨਾਮ 'ਚ ਬਣੀ ਰਵਾਂਗੀ। ਸਦਾ ਜਿੱਤ ਪ੍ਰਾਪਤ ਕਰਾਂਗੀ। ਮੈਂ ਕਦਾ ਨਹੀਂ ਹਾਰਾਂਗੀ। ਮੈਂ ਕਦੇ ਨਹੀਂ ਹਾਰ ਮੰਨਾਂਗੀ। ਮੇਰੀਆਂ ਭੈਣਾਂ ਨੇ ਜਿੱਤ ਪ੍ਰਾਪਤ ਕੀਤੀ। ਮੇਰੀਆਂ ਭੈਣਾਂ ਨੇ ਜਿੱਤ ਪ੍ਰਾਪਤ ਕੀਤੀ। ਅਸਤਰ ਨੇ ਜਿੱਤ ਪ੍ਰਾਪਤ ਕੀਤੀ। ਅਸਤਰ ਨੇ ਜਿੱਤ ਪ੍ਰਾਪਤ ਕੀਤੀ। ਆਪਣੀ ਕੌਮ ਨੂੰ ਬਚਾ ਲਿਆ। ਆਪਣੀ ਕੌਮ ਨੂੰ ਬਚਾ ਲਿਆ। ਮੈਂ ਆਪਣੇ ਘਰਾਣੇ ਨੂੰ ਬਚਾ ਲਵਾਂਗੀ। ਮੈਂ ਆਪਣੇ ਪਰਿਵਾਰ ਨੂੰ ਬਚਾ ਲਵਾਂਗੀ। ਆਪਣੇ ਰਿਸ਼ਤੇਦਾਰਾਂ ਨੂੰ ਬਚਾ ਲਵਾਂਗੀ। ਮੈਂ ਆਪਣੇ ਰਿਸ਼ਤੇਦਾਰਾਂ ਨੂੰ ਬਚਾ ਲਵਾਂਗੀ। ਰੂਥ ਨੇ ਜਿੱਤ ਪ੍ਰਾਪਤ ਕੀਤੀ। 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 ਉਹਨੇ ਜਿੱਤ ਪਾ ਲਈ। ਉਹਨੇ ਜਿੱਤ ਪਾ ਲਈ। ਮਹਾਨ ਸਰਵ ਸ਼ਕਤੀਮਾਨ ਦੇ ਨਾਮ ਵਿੱਚ, ਮਹਾਨ ਸ਼ਕਤੀ ਨਾਮ ਦੇ ਨਾਮ ਵਿੱਚ, ਉਹ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ ਨੇ ਉਹਨੂੰ ਜਿੱਤ ਦਿੱਤੀ। ਅਸੀਂ ਵੀ ਜਿੱਤ ਪਾਵਾਂਗੇ। ਮੇਰਾ ਵਿਸ਼ਵਾਸ ਕਦੇ ਮਰੇਗਾ ਨਹੀਂ। ਮੇਰਾ ਵਿਸ਼ਵਾਸ ਸਦਾ ਜੀਵਤ ਰਹੇਗਾ। ਮੇਰਾ ਵਿਸ਼ਵਾਸ ਸਦਾ ਜਿੰਦਾ ਰਹੇਗਾ। ਮੇਰਾ ਵਿਸ਼ਵਾਸ ਸਦਾ ਜਿੰਦਾ ਰਹੇਗਾ। ਮੈਂ ਇੱਕ ਥੰਮ ਬਣ ਕੇ ਖੜੀ ਰਵਾਂਗੀ। ਆਦਰ ਕਰਾਂਗੀ, ਆਪਣੇ ਪਤੀ ਦੀ ਆਦਰ ਕਰਾਂਗੀ, ਆਪਣੇ ਪਤੀ ਦੇ ਪੈਰ ਧੋਵਾਂਗੀ, ਆਪਣੇ ਪਤੀ ਦੇ ਪੈਰ ਧੋਵਾਂਗੀ, ਆਪਣੇ ਪਤੀ ਨੂੰ ਨਮਸਕਾਰ ਕਰਾਂਗੀ, ਆਪਣੇ ਪਤੀ ਦੀ ਦੁਆ ਕਰਾਂਗੀ, ਆਪਣੇ ਪਤੀ ਲਈ ਵਰਤ ਰੱਖਾਂਗੀ। ਮੈਂ ਉਹਨੂੰ ਬਦਲ ਦੇਵਾਂਗੀ। ਯਿਸੂ ਮਸੀਹ ਦੇ ਨਾਮ 'ਚ ਮੈਂ ਬਦਲ ਦੇਵਾਂਗੀ। ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੀ ਹਾਂ। ਤੂੰ ਮੈਨੂੰ ਠਹਿਰਾਇਆ ਆ। ਤੂੰ ਮੈਨੂੰ ਠਹਿਰਾਇਆ ਆ। ਤੂੰ ਮੈਨੂੰ ਠਹਿਰਾਤਾ ਆ, ਵਫਾਦਾਰ ਬਣਾ ਦਿੱਤਾ ਆ। ਮੈਂ ਵਫਾਦਾਰ ਦਾ ਜੀਵਨ ਬਸਰ ਕਰਾਂਗੀ। ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦੀ ਹਾਂ। ਮੈਂ ਤੇਰਾ ਧੰਨਵਾਦ ਕਰਦੀ ਹਾਂ। ਮੈਂ ਪੱਕਾ ਵਾਅਦਾ ਕਰਦੀ ਹਾਂ, ਮੈਂ ਮਰ ਜਾਵਾਂਗੀ ਪਰ ਤੇਰੇ ਵਿਸ਼ਵਾਸ ਤੋਂ ਕਦੇ ਨਹੀਂ ਹਟਾਂਗੀ। ਮੈਂ ਜ਼ਿੰਦਗੀ ਦਾ ਜ਼ਿੰਦਗੀ ਦਾ ਤਾਜ ਹਾਸਲ ਕਰਨਾ ਹੈ, ਜ਼ਿੰਦਗੀ ਦਾ ਤਾਜ ਹਾਸਲ ਕਰਨਾ ਹੈ। ਤੁਸੀਂ ਵਾਅਦਾ ਕੀਤਾ ਆ, ਜੋ ਮਰਦੇ ਦਮ ਤੱਕ ਵਫਾਦਾਰ ਰਹੇਗਾ, ਉਹ ਜ਼ਿੰਦਗੀ ਦਾ ਤਾਜ ਪਾਵੇਗਾ। ਮੈਂ ਆਪਣੇ ਪਤੀ ਨੂੰ ਬਦਲ ਕੇ ਰਵਾਂਗੀ, ਮੈਂ ਪਤੀ ਨੂੰ ਬਦਲ ਕੇ ਰਵਾਂਗੀ, ਕਦੇ ਨਹੀਂ ਬੋਲਾਂਗੀ ਉਹਦੇ ਅੱਗੋਂ। ਉਹਨੂੰ ਸਿਰਫ ਪ੍ਰਾਰਥਨਾ ਦਾ ਜਵਾਬ ਦਿਆਂਗੀ, ਉਹਨੂੰ ਵਚਨ ਦਾ ਜਵਾਬ ਦਿਆਂਗੀ, ਵਚਨ ਦੇ ਨਾਲ ਬਦਲ ਦਿਆਂਗੀ। ਅੱਜ ਦਾ ਵਚਨ ਮੇਰੇ ਜੀਵਨ 'ਚ ਆ ਜਾਏ, ਮੇਰੇ ਜੀਵਨ ਦੇ ਵਿੱਚ ਆ ਜਾਏ, ਮੇਰੇ ਜੀਵਨ 'ਚ ਆ ਜਾਏ, ਮੇਰੇ ਬੱਚਿਆਂ 'ਚ ਆ ਜਾਏ। ਪ੍ਰਭੂ ਜੀ, ਮੈਂ ਤੇਰੀ ਮਹਿਮਾ, ਤੇਰੀ ਵਡਿਆਈ ਕਰਦਾ। ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਅੱਜ ਦਾ ਪਵਿੱਤਰ ਵਚਨ ਪ੍ਰਭੂ 100 ਗੁਣਾ ਫਲ ਲਿਆਵੇ ਪ੍ਰਭੂ ਜੀ। ਪਿਤਾ ਪਰਮੇਸ਼ਰ, ਤੇਰੇ ਨਾਮ ਦੀ ਤਾਰੀਫ। ਇਹ ਭੈਣਾਂ ਵਾਸਤੇ ਸੰਦੇਸ਼ ਸੀ, ਭਾਈਆਂ ਵਾਸਤੇ ਵੀ ਇਹ ਸੰਦੇਸ਼ ਹੈ ਕਿ ਭਾਈ ਵੀ ਵਫਾਦਾਰ ਰਹਿਣ। ਸਾਡੇ ਲਈ ਵੀ ਇਹ ਸੰਦੇਸ਼ ਹੈ ਪ੍ਰਭੂ ਜੀ। ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਮਹਿਮਾ, ਤੇਰੀ ਸਤੁਤੀ ਹੋਵੇ, ਤੇਰਾ ਨਾਮ ਉੱਚਾ ਕੀਤਾ ਜਾਏ ਪ੍ਰਭੂ ਜੀ। ਬੋਲੋ ਪ੍ਰਭੂ ਯਿਸੂ ਮਸੀਹ ਦੀ। ਹਾਲੇਲੂਇਆ।